Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਆਪਾਂ ਜਿਹੜੀਆਂ ਬੇਨਤੀਆਂ ਅੱਜ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ, ਭਾਈ ਅੰਮ੍ਰਿਤਪਾਲ ਸਿੰਘ ਤੋਂ ਧੋਖੇ ਨਾਲ ਇਸ ਜਗ੍ਹਾ ਤੇ ਸਾਈਨ ਕਰਵਾਏ ਜਾਣਗੇ, ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਡਿਟੈਂਸ਼ਨ ਆਰਡਰ ਜਿਹੜੇ ਨੇ ਆ ਚੁੱਕੇ ਨੇ, ਹਾਲਾਂਕਿ ਉਹਦੇ ਵਿੱਚ 1 ਸਾਲ ਲਈ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਹਿਰਾਸਤ ਹੈ ਉਹ ਵਧਾ ਦਿੱਤੀ ਗਈ ਹੈ, NSA ਲਾ ਦਿੱਤਾ ਗਿਆ। ਇੱਕ ਇਹ ਅਜਿਹਾ ਕਾਨੂੰਨ ਹੈ ਜਿਸ ਦੇ ਵਿੱਚ ਅਪਰਾਧੀ ਨੂੰ ਬਿਨਾਂ ਕੁਝ ਦੱਸੇ ਪੁੱਛੇ ਜਿਹੜਾ ਹੈ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾ ਸਕਦਾ ਹੈ, ਬਿਨਾਂ ਦੋਸ਼ ਸਾਬਤ ਹੋਏ ਵੀ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾ ਸਕਦਾ ਹੈ। ਇੱਕ ਸਾਲ ਪੂਰਾ ਹੋਇਆ ਤੇ ਦੂਸਰੀ ਵਾਰ ਹੁਣ ਫੇਰ NSA ਲਾਤੀ। ਜਦੋਂ ਚੋਣਾਂ ਦਾ ਰਿਜ਼ਲਟ ਆਉਣਾ ਸੀ, ਠੀਕ ਇੱਕ ਦਿਨ ਪਹਿਲਾਂ ਹੀ NSA ਲਾ ਦਿੱਤੀ ਗਈ। ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਬਦਲੇ ਦੀ ਭਾਵਨਾ ਰੱਖਦੀ ਹੋਈ, ਈਰਖਾ ਭਾਵਨਾ ਦੇ ਵਿੱਚ ਵਹਿੰਦੀ ਹੋਈ ਅੰਮ੍ਰਿਤਪਾਲ ਸਿੰਘ ਦੇ ਨਾਲ ਇਹ ਕੰਮ ਕੀਤਾ ਗਿਆ। ਇਹਨਾਂ ਨੂੰ ਲੱਗਦਾ ਹੈ ਵੀ ਸ਼ਾਇਦ ਅੰਮ੍ਰਿਤਪਾਲ ਸਿੰਘ ਦੇ ਅਸੀਂ NSA ਵਧਾ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖ ਕੇ ਉਹਦੀ ਮੈਂਬਰਸ਼ਿਪ ਕੈਂਸਲ ਕਰਾ ਦਾਂਗੇ, ਖਡੂਰ ਸਾਹਿਬ ਦੁਬਾਰਾ ਚੋਣ ਹੋਏਗੀ ਤੇ ਲੋਕ ਜਿਹੜੇ ਨੇ ਸਾਡੇ ਕੈਂਡੀਡੇਟ ਨੂੰ ਸ਼ਾਇਦ ਵੋਟਾਂ ਪਾ ਦੇਣਗੇ। ਇਹ ਕਰਕੇ ਸਰਕਾਰ ਆਪਣੇ ਪ੍ਰਤੀ ਲੋਕਾਂ ਦੇ ਦਿਲਾਂ ਦੇ ਵਿੱਚੋਂ ਜਿਹੜਾ ਹੈ ਉਹ ਪਿਆਰ ਘਟਾ ਰਹੀ ਹੈ, ਲੋਕਪ੍ਰਿਯਤਾ ਨੂੰ ਖਤਮ ਕਰ ਰਹੀ ਹੈ। ਤੇ ਲੋਕ ਸਭਾ ਚੋਣਾਂ ਦੇ ਵਿੱਚ ਸਿੱਧਮ ਸਿੱਧੀ ਹਾਰ ਹੋਈ ਹੈ, ਕਰਾਰੀ ਹਾਰ ਹੋਈ ਹੈ। 54 ਵਿਧਾਨ ਸਭਾ ਹਲਕਿਆਂ ਦੇ ਵਿੱਚ ਸਿੱਧੀ ਹਾਰ ਹੋਈ ਹੈ। 54 ਵਿਧਾਨ ਸਭਾ ਹਲਕਿਆਂ ਦੇ ਵਿੱਚ ਸਿੱਧੀ ਹਾਰ ਹੋ ਚੁੱਕੀ ਹੈ ਤੇ ਹਾਲਾਂਕਿ 27 ਦਾ ਇਸ਼ਾਰਾ ਜਿਹੜਾ ਹੈ ਮਿਲ ਚੁੱਕਿਆ ਹੈ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਸੱਤਾ ਦੇ ਵਿੱਚ ਕਾਬਜ ਨਹੀਂ ਹੋ ਸਕਦੀ, ਜਿਹੜੇ ਹਿਸਾਬ ਦੇ ਨਾਲ 54 ਵਿਧਾਨ ਸਭਾ ਹਲਕਿਆਂ ਦੇ ਵਿੱਚ ਹਾਰ ਹੋਈ ਹੈ। ਖੈਰ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਇੱਦਾਂ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ, ਪਿਆਰ ਨਾਲ ਜਿਹੜਾ ਹੈ ਉਹ ਪੇਸ਼ ਆਉਣਾ ਚਾਹੀਦਾ ਹੈ, ਪਿਆਰ ਦੇ ਨਾਲ ਗੱਲਬਾਤ ਜਿਹੜੀ ਹੈ ਰੱਖਣੀ ਚਾਹੀਦੀ ਹੈ। ਲੋਕਾਂ ਦੇ ਫਤਵੇ ਦਾ ਘੱਟੋ ਘੱਟ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਲੋਕਾਂ ਨੇ ਫਤਵਾ ਦਿੱਤਾ ਹੈ, 4 ਲੱਖ ਬੰਦੇ ਨੇ ਵੋਟਾਂ ਪਾਈਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ। ਜੇਕਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲਾ ਕੇ ਇਹ ਲੋਕ ਖੁਸ਼ ਨਹੀਂ ਹੋਏ, ਇੱਕ ਸਾਲ ਪੂਰਾ ਹੋ ਜਾਣ ਤੇ ਵੀ ਖੁਸ਼ ਨਹੀਂ ਹੋਏ, ਤੇ ਜਾਂ ਫਿਰ ਇਹਨਾਂ ਲੋਕਾਂ ਦਾ ਮਨ ਨਹੀਂ ਭਰਿਆ, ਇਹ ਲੋਕ ਹਲੇ ਵੀ ਚਾਹੁੰਦੇ ਨੇ ਵੀ ਮੈਂਬਰਸ਼ਿਪ ਕੈਂਸਲ ਹੋ ਜਾਏ, ਐਮਪੀਸ਼ਿਪ ਕੈਂਸਲ ਹੋ ਜਾਏ, ਤੇ ਇਹ ਬਹੁਤ ਵੱਡਾ ਕੋਝਾ ਮਜ਼ਾਕ ਹੈ ਖਡੂਰ ਸਾਹਿਬ ਦੇ ਲੋਕਾਂ ਦੇ ਨਾਲ, ਉਹਨਾਂ 4 ਲੱਖ ਵੋਟਰਾਂ ਦੇ ਨਾਲ, ਤੇ ਆਮ ਆਦਮੀ ਪਾਰਟੀ ਨੂੰ ਇਹ ਕੰਮ ਸ਼ੋਭਾ ਨਹੀਂ ਦਿੰਦੇ। ਜੋ ਲੋਕਾਂ ਨੇ ਫਤਵਾ ਦਿੱਤਾ, ਚਲੋ ਅੰਮ੍ਰਿਤਪਾਲ ਸਿੰਘ ਦੇ ਨਾਲ ਗਿਲਾ ਸ਼ਿਕਵਾ ਹੋਏਗਾ, ਪਰ ਲੋਕਾਂ ਦੇ ਫਤਵੇ ਦਾ ਘੱਟੋ ਘੱਟ ਧਿਆਨ ਰੱਖਣਾ ਚਾਹੀਦਾ। ਇਹੀ ਫਤਵਾ ਇੱਕ ਵਾਰ 2014 ਦੇ ਵਿੱਚ ਭਗਵੰਤ ਮਾਨ ਨੂੰ ਵੀ ਮਿਲਿਆ ਸੀ ਸੰਗਰੂਰ ਤੋਂ।
2019 ਦੇ ਵਿੱਚ ਫੇਰ ਫਤਵਾ ਮਿਲਿਆ। 2022 ਦੇ ਵਿੱਚ ਚਲੋ ਹਾਰ ਗਏ, ਕੁਝ ਕਾਰਨ ਰਹੇ, ਤੇ 2024 ਦੇ ਵਿੱਚ ਲੋਕਾਂ ਨੇ ਫੇਰ ਫਤਵਾ ਦਿੱਤਾ, ਕੋਈ ਗੱਲ ਨਹੀਂ, ਤੇ ਆਮ ਆਦਮੀ ਪਾਰਟੀ ਨੂੰ ਸੱਤਾ 'ਚ ਦਿੱਤਾ। 3 13-0 ਦੀ ਗੱਲ ਕਰਦੇ ਸੀ, 3 ਦੇ ਤੇ ਏਕਾ ਮੂਹਰਲਾ ਉਡਾ ਕੇ ਅਕਾਲੀ ਲੈ ਗਏ ਤੇ ਬਾਕੀ ਪਿੱਛੇ ਬਚਿਆ ਕਿੰਨਾ ਬਚਿਆ? 3 ਇਹਨਾਂ ਕੋਲੇ, ਕਿਹਦੇ ਕੋਲੇ, ਤੇ ਬਾਕੀ 7 ਜਿਹੜੇ ਸੀ ਉਹ ਲੈ ਗਏ ਜਿਹੜੇ ਕਾਂਗਰਸੀਏ ਸੀ। 7 ਸੀਟਾਂ ਉਹ ਲੈ ਗਏ, 2 ਆਜ਼ਾਦ ਲੈ ਗਏ। ਤੇ ਹਾਲਾਂਕਿ ਘੱਟੋ ਘੱਟ ਲੋਕਾਂ ਦੇ ਫਤਵੇ ਦਾ ਸਤਿਕਾਰ ਕੀਤਾ ਜਾਵੇ ਤੇ ਸੰਗਤ ਦੇ ਮੂਹਰੇ ਅੜਨਾ ਨਹੀਂ ਚਾਹੀਦਾ ਤੇ ਸਤਿਕਾਰ ਕਰਨਾ ਚਾਹੀਦਾ। ਲੋਕਾਂ ਲਈ ਮੁੱਖ ਮੰਤਰੀ ਹੈ ਤੇ ਉਹ ਲੋਕਾਂ ਨੂੰ ਇੱਕ ਨਜ਼ਰੀਏ ਨਾਲ ਵੇਖੇ, ਨਾ ਕਿ ਵੈਰ ਵਿਰੋਧ ਦੀ ਭਾਵਨਾ ਦੇ ਨਾਲ। ਇਹ ਗੱਲ ਜ਼ਰੂਰ ਧਿਆਨ ਵਿੱਚ ਰੱਖਣੀ ਚਾਹੀਦੀ ਹੈ। ਅੱਜ ਕੇਜਰੀਵਾਲ ਦੀ ਜ਼ਮਾਨਤ ਜਿਹੜੀ ਹੈ ਰੱਦ ਹੋ ਗਈ, ਬੜਾ ਚੀਕੇ ਆਮ ਆਦਮੀ ਵਾਲੇ, ਪਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਜਿਹੜੀ ਹੈ ਉਹ ਆਰਜ਼ੀ ਵੀ ਨਹੀਂ ਹੋਈ, ਪੈਰੋਲ ਵੀ ਨਹੀਂ ਹੋਈ ਹਲਫ ਲੈਣ ਦੇ ਲਈ। ਉਦੋਂ ਇਹਨਾਂ ਲੋਕਾਂ ਨੇ ਕੋਈ ਵੀ ਜਿਹੜਾ ਹੈ ਬਿਆਨ ਨਹੀਂ ਦਿੱਤਾ, ਕੋਈ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਭਗਵੰਤ ਸਿੰਘ ਮਾਨ ਦਾ ਜਿਹੜਾ ਹੈ ਉਹ ਸਿੱਖ ਵਿਰੋਧੀ ਚਿਹਰਾ ਉਹ ਨੰਗਾ ਹੋ ਚੁੱਕਿਆ ਹੈ। ਹਾਲਾਂਕਿ ਸਾਨੂੰ ਪਿਛਲੀਆਂ ਸਰਕਾਰਾਂ ਤੇ ਡਾਊਟ ਸੀ ਕਿ ਇਹ ਜਿਹੜਾ ਸਿੱਖ ਵਿਰੋਧੀ ਨੇ, ਇਹ ਜਿਹੜੇ ਸਾਡੇ ਜਿਹੜੇ ਆਪਣੇ ਹੋਣਗੇ, ਪਰ ਨਹੀਂ, ਇਹਨਾਂ ਨੇ ਵੀ ਉਹਨਾਂ ਤੋਂ ਵੱਧ ਕੇ ਕੰਮ ਕੀਤੇ ਨੇ, ਹਾਲਾਂਕਿ ਉਹ ਚੰਗੇ ਸੀ। ਇੱਕ ਵਾਰ ਕਹਿੰਦੇ ਇੱਕ ਪਿਓ ਮਰ ਗਿਆ ਤੇ ਉਹਦਾ ਮੁੰਡਾ ਆ ਗਿਆ, ਉਹਦਾ ਮੁੰਡਾ ਉਦੋਂ ਵੀ ਜ਼ਿਆਦਾ ਤੰਗ ਲੱਗ ਗਿਆ ਕਰਨ, ਤੇ ਲੋਕ ਮਰਦੇ ਕਹਿੰਦੇ ਵੀ ਇਹਦੇ ਨਾਲੋਂ ਤਾਂ ਤੇਰਾ ਪਿਓ ਹੀ ਚੰਗਾ ਸੀ। ਆਪਣੇ ਨਾਲ ਉਹ ਕੰਮ ਹੋਇਆ ਹੈ। ਸਮਝਣ ਵਾਲੇ ਸਮਝ ਜਾਣਗੇ। ਸੋ ਸਰਕਾਰ ਨੂੰ ਆਪਣੇ ਸੁਰਮ ਅੰਮ੍ਰਿਤਪਾਲ ਦੇ ਲਈ ਨਰਮ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।